ਨਵਾਂ ਸ਼ਹਿਰ ਦੇ ਜਾਡਲਾ ਪਿੰਡ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਨਸ਼ੇੜੀ ਵਿਅਕਤੀ ਦੇ ਵੱਲੋਂ ਪਿੰਡ ਦੀ ਹੀ ਇੱਕ ਔਰਤ ਦਾ ਉਸ ਦੇ ਘਰ ਦੇ ਵਿੱਚ ਵੜ ਕੇ ਮਰਡਰ ਕੀਤਾ ਗਿਆ। ਇਹ ਔਰਤ ਜੋ ਕਿ ਰਾਤ ਦੇ ਸਮੇਂ ਆਪਣੇ ਘਰ ਦੇ ਵਿੱਚ ਸੁੱਤੀ ਹੋਈ ਸੀ, ਉਸ ਦੇ ਘਰ ਦੇ ਵਿੱਚ ਨਸ਼ੇੜੀ ਵਿਅਕਤੀ ਚੋਰੀ ਦੇ ਇਰਾਦੇ ਦੇ ਨਾਲ ਦਾਖਲ ਹੁੰਦਾ ਹੈ ਤੇ ਸੁੱਤੀ ਹੋਈ ਇਸ ਔਰਤ ਦੇ ਕੰਨਾਂ ਦੇ ਵਿੱਚੋਂ ਸੋਨੇ ਦੀਆਂ ਵਾਲੀਆਂ ਲਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਇੰਨੇ ਦੇ ਵਿੱਚ ਔਰਤ ਉੱਠ ਜਾਂਦੀ ਹੈ ਤੇ ਇਸ ਨਸ਼ੇੜੀ ਵਿਅਕਤੀ ਦੇ ਵੱਲੋਂ ਔਰਤ ਦੇ ਗਲ ਦੇ ਵਿੱਚ ਜੋ ਚੁੰਨੀ ਪਾਈ ਹੋਈ ਸੀ, ਉਸੇ ਦੇ ਨਾਲ ਗਲ ਘੋਟ ਕੇ ਔਰਤ ਦੀ ਹੱਤਿਆ ਕਰ ਦਿੱਤੀ ਗਈ, ਜਿਸ ਤੋਂ ਬਾਅਦ ਮੌਕੇ ਤੋਂ ਇਹ ਘਰੋਂ ਬਾਹਰ ਨਿਕਲਦਾ ਹੈ ਤੇ ਬਾਹਰ ਖੜੇ ਮੋਟਰਸਾਈਕਲ ਤੇ ਸਵਾਰ ਹੋ ਕੇ ਫਰਾਰ ਹੋ ਜਾਂਦਾ ਹੈ। ਜਿਸ ਤੋਂ ਬਾਅਦ ਜਦ ਪਿੰਡ ਵਾਸੀਆਂ ਨੂੰ ਇਸ ਕਤਲ ਦੀ ਭਣਕ ਲੱਗਦੀ ਹੈ ਤੇ ਉਹਨਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਪਹੁੰਚਦੀ ਹੈ, ਕਾਰਵਾਈ ਹੁਣ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਜੋ ਜਾਣਕਾਰੀ ਪਿੰਡ ਵਾਸੀਆਂ ਦੇ ਵੱਲੋਂ ਸਾਂਝੀ ਕੀਤੀ ਗਈ ਕਿ ਮ੍ਰਿਤਕ ਔਰਤ, ਇਸ ਦਾ ਨਾਮ ਆਸ਼ਾ ਰਾਣੀ ਹੈ, 55 ਸਾਲ ਇਸ ਦੀ ਉਮਰ ਹੈ। ਇਸ ਦਾ ਪਤੀ ਜੋ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਹੈ, ਕਈ ਵਾਰ ਉਹ ਘਰ ਦੇ ਵਿੱਚ ਆਉਂਦਾ ਹੈ, ਕਈ ਵਾਰ ਉਹ ਘਰ ਤੋਂ ਬਾਹਰ ਹੀ ਰਹਿੰਦਾ ਹੈ। ਔਰਤ ਘਰ ਦੇ ਵਿੱਚ ਇਕੱਲੀ ਹੀ ਰਹਿ ਰਹੀ ਸੀ। ਉਸਦੇ ਤਿੰਨ ਬੱਚੇ ਨੇ। ਇੱਕ ਜੋ ਉਸਦਾ ਲੜਕਾ ਹੈ, ਉਹ ਫੌਜ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਿਹਾ ਹੈ, ਲਦਾਖ ਦੇ ਵਿੱਚ ਉਸਦੀ ਡਿਊਟੀ ਇਸ ਵੇਲੇ ਲੱਗੀ ਹੋਈ ਹੈ ਤੇ ਦੋ ਲੜਕੀਆਂ ਜੋ ਇਸ ਔਰਤ ਦੀਆਂ ਨੇ, ਉਹ ਦੋਹੇ ਵਿਆਹੀਆਂ ਹੋਈਆਂ ਤੇ ਆਪਣੇ ਸਹੁਰੇ ਘਰ ਰਹਿੰਦੀਆਂ ਨੇ ਤੇ ਘਰ ਦੇ ਵਿੱਚ ਇਹ ਔਰਤ ਇਕੱਲੀ ਰਹਿ ਰਹੀ ਸੀ। ਇਸੇ ਗੱਲ ਦਾ ਫਾਇਦਾ ਚੱਕ ਕੇ ਪਿੰਡ ਦਾ ਹੀ ਇੱਕ ਨਸ਼ੇੜੀ ਵਿਅਕਤੀ, ਮੱਖਣ ਸਿੰਘ ਉਸ ਦਾ ਨਾਮ ਹੈ, ਜੋ ਕਿ ਘਰ ਦੇ ਵਿੱਚ ਰਾਤ ਦੇ ਸਮੇਂ ਦਾਖਲ ਹੁੰਦਾ ਹੈ।